ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਖਾਲਸਾ ਜੀ ਸਾਰੇ ਜਗਤ ਨੂੰ ਚਾਨਣ ਮੁਨਾਰਾ ਕਰਦੀ ਹੈ, ਸੋਝੀ ਵੰਡਦੀ ਹੈ, ਉਸ ਭਲੀ ਪੂਰਨ ਪਰਮੇਸ਼ਰ ਅਕਾਲ ਪੁਰਖ ਨਾਲ ਮਿਲਾਉਂਦੀ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ। ਮਹਾਰਾਜ ਜੀਆਂ ਦੀ ਬਾਣੀ ਸਾਨੂੰ ਇੱਕੋ ਗੱਲ ਵੱਧ ਤੋਂ ਵੱਧ ਸਮਝਾਉਂਦੀ ਹੈ ਕਿ ਭਾਈ ਨਾਮ ਜਪੋ, ਨਾਮ ਜਪਿਆ ਕਰੋ, ਨਾਮ ਦਾ ਆਰਾਧਨ ਕਰਿਆ ਕਰੋ, ਭਜਨ ਕਰਿਆ ਕਰੋ। ਕਿਉਂ, ਕੀ ਕਰਨੇ ਕਰਕੇ ਆਪਾਂ ਭਜਨ ਕਰਨਾ ਹੈ, ਇਹਦੇ ਨਾਲ ਕੀ ਹੋਵੇਗਾ, ਭਜਨ ਕਰਨ ਦੇ ਨਾਲ ਕੀ ਹੋਵੇਗਾ, ਪਰਮੇਸ਼ਰ ਦਾ ਨਾਮ ਜਪਣ ਨਾਲ ਕੀ ਹੋਵੇਗਾ। ਖਾਲਸਾ ਜੀ, ਅਸੀਂ ਸੰਸਾਰੀ ਲੋਕ ਹਾਂ, ਕਲਯੁਗੀ ਜੀਵ ਹਾਂ। ਸਾਨੂੰ ਸਭ ਤੋਂ ਪਹਿਲਾਂ ਤੇ ਘਰ ਦੀ ਤਰੱਕੀ ਚਾਹੀਦੀ, ਸਾਨੂੰ ਚਾਹੀਦਾ ਪੈਸਾ, ਸਾਨੂੰ ਚਾਹੀਦੀ ਹੈ ਚੌਧਰ, ਸਾਨੂੰ ਚਾਹੀਦੀ ਹੈ ਮਾਣ। ਇਹ ਸੰਸਾਰ ਵਿੱਚ ਮਿਲੇ ਧੀ ਪੁੱਤ, ਦੁੱਧ ਪੁੱਤ, ਸਭ ਕੁਝ ਸਾਨੂੰ ਚਾਹੀਦਾ। ਅਸੀਂ ਸੰਸਾਰਕ ਚੀਜ਼ਾਂ ਦੇ ਵੱਲ ਨੂੰ ਪਹਿਲਾਂ ਭੱਜਦੇ ਹਾਂ ਕਿ ਸਾਡੇ ਬੱਚੇ ਸੈੱਟ ਹੋ ਜਾਣ, ਅਸੀਂ ਚੰਗੀਆਂ ਕੰਟਰੀਆਂ ਦੇ ਵਿੱਚ ਹੋਈਏ, ਸੋਹਣਾ ਪੈਸਾ ਕਮਾਉਂਦੇ ਹੋਈਏ, ਇੱਥੋਂ ਤੱਕ ਸਾਡੀਆਂ ਮੰਗਾਂ ਹਨ। ਪਰ ਖਾਲਸਾ ਜੀ, ਜਿਸ ਵੇਲੇ ਬੰਦੇ ਨੂੰ ਬਿਪਤਾ ਆਣ ਪੈਂਦੀ ਹੈ, ਮੰਨ ਲਓ ਕੋਈ ਸਰੀਰ ਨੂੰ ਰੋਗ ਲੱਗ ਗਿਆ, ਤੇ ਇਹੋ ਇਹੋ ਜਿਹੇ ਖਾਲਸਾ ਜੀ ਕਿੱਸੇ ਹੋਏ ਵੀ ਨੇ, ਇਹੋ ਇਹੋ ਜਿਹੀਆਂ ਆਮ ਕਰਕੇ ਸੰਸਾਰ ਵਿੱਚ ਤੁਹਾਨੂੰ ਕਹਾਣੀਆਂ ਵੀ ਮਿਲ ਜਾਣਗੀਆਂ, ਸੱਚਾਈ ਵੀ ਮਿਲ ਜਾਵੇਗੀ। ਤੇ ਤੁਹਾਨੂੰ ਕਈਆਂ ਨੇ ਨਜ਼ਰਾਂ ਨਾਲ ਤੱਕਿਆ ਵੀ ਹੋਵੇਗਾ ਕਿ ਬੰਦਿਆਂ ਕੋਲੇ ਬਹੁਤ ਸਾਰਾ ਪੈਸਾ ਹੈ, ਤੇ ਪਰ ਇਹੋ ਜਿਹਾ ਰੋਗ ਲੱਗਾ ਕਿ ਪੈਸਾ ਉੱਥੇ ਕੰਮ ਨਹੀਂ ਆ ਰਿਹਾ। ਕਈ ਬੰਦਿਆਂ ਦੀ ਬਹੁਤ ਚੌਧਰਗਿਰੀ ਹੈ, ਬੜੀ ਦੂਰ ਤੱਕ ਨਾਮ ਚੱਲਦਾ, ਪਰ ਖਾਲਸਾ ਜੀ ਜਦੋਂ ਲੋੜ ਪੈਂਦੀ ਹੈ ਉਸ ਵੇਲੇ ਕੋਈ ਬਾਂਹ ਨਹੀਂ ਫੜਦਾ। ਸੋ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਪਰਮੇਸ਼ਰ ਦਾ ਜਿਹੜਾ ਨਾਮ ਹੈ ਉਹ ਤੁਹਾਡੇ ਉੱਤੇ ਆਈ ਹੋਈ ਬਿਪਤਾ ਨੂੰ ਦੂਰ ਕਰਨ ਦੇ ਸਮਰੱਥ ਹੈ, ਤੁਹਾਡੇ ਸਰੀਰ ਨੂੰ ਲੱਗੇ ਹੋਏ ਰੋਗ ਨੂੰ ਨਾਸ ਕਰਨ ਦੇ ਸਮਰੱਥ ਹੈ। ਜਿੱਥੇ ਪੈਸਾ ਕੰਮ ਨਹੀਂ ਆਉਂਦਾ, ਉੱਥੇ ਵਾਹਿਗੁਰੂ ਜੀਆਂ ਦਾ ਨਾਮ ਕੰਮ ਆਉਂਦਾ। ਵੇਖੋ, ਪੈਸਾ ਇੱਕ ਹੱਦ ਤੱਕ ਲੋੜ ਹੈ ਸਾਨੂੰ ਇੱਥੇ ਗੁਜ਼ਰਾਨ ਕਰਨ ਵਾਸਤੇ, ਕੋਠੀਆਂ ਕਾਰਾਂ ਬਣਾਉਣ ਵਾਸਤੇ, ਪਰ ਜਿਸ ਵੇਲੇ ਖਾਲਸਾ ਜੀ ਕੋਈ ਵੱਡੀ ਬਿਪਤਾ ਸਰੀਰ ਨੂੰ ਚੰਬੜ ਜਾਂਦੀ ਹੈ, ਉਸ ਵੇਲੇ ਪੈਸਾ ਕੰਮ ਨਹੀਂ ਆਉਂਦਾ। ਉਦੋਂ ਭਾਵੇਂ ਤੁਸੀਂ ਡਾਕਟਰਾਂ ਨੂੰ ਪੈਸਿਆਂ ਦੇ ਨਾਲ ਲੱਦ ਦਿਓ, ਟਰੱਕਾਂ ਦੇ ਟਰੱਕ ਭਰ ਕੇ ਦੇ ਦਿਓ, ਪਰ ਖਾਲਸਾ ਜੀ ਉਸ ਵੇਲੇ ਡਾਕਟਰ ਕਹਿ ਦਿੰਦਾ, ਨਾ ਭਾਈ ਮੇਰੇ ਵੱਲੋਂ ਜਵਾਬ ਹੈ। ਉਸ ਵੇਲੇ ਇੱਕੋ ਵੈਦ ਕੰਮ ਆਉਂਦਾ ਹੈ, ਮੇਰਾ ਵੈਦ ਗੁਰੂ ਗੋਬਿੰਦਾ, ਜਿਹੜਾ ਭਲੀ ਪੂਰਨ ਪਰਮੇਸ਼ਰ ਹੈ, ਧਰਤੀ ਗੋ ਧਰਤੀ ਨੂੰ ਰੱਖਣ ਵਾਲਾ, ਬਿੰਦ ਬਿੰਦਣ ਵਾਲਾ, ਬਿੰਦ ਕਰਨ ਵਾਲਾ, ਧਰਤੀ ਨੂੰ ਰੱਖਣ ਵਾਲਾ, ਉਹੀ ਵੈਦ ਚੇਤੇ ਆਉਂਦਾ ਹੈ, ਉਹਦਾ ਨਾਮ ਚੇਤੇ ਆਉਂਦਾ ਹੈ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਖਾਲਸਾ ਜੀ, ਸਾਰਿਆਂ ਦੁੱਖਾਂ ਨੂੰ ਦਲਣ ਵਾਲਾ, ਭੰਨਣ ਵਾਲਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ। ਇਸੇ ਕਰਕੇ ਸਾਨੂੰ ਸਤਿਗੁਰਾਂ ਦੀ ਬਾਣੀ ਸਮਝਾਉਂਦੀ ਹੈ ਕਿ ਨਾਮ ਜਪਿਆ ਕਰੋ। ਜੇ ਤੁਸੀਂ ਖਾਲਸਾ ਜੀ ਸੁੱਖ ਵੇਲੇ ਨਾਮ ਜਪੋਗੇ, ਮੰਨ ਲਓ ਆਪਾਂ ਸੁੱਖ ਵੇਲੇ ਜਾਪ ਕਰਦੇ ਹਾਂ, ਫਿਰ ਦੁੱਖ ਦੇ ਵਿੱਚ ਉਹ ਜਿਹੜਾ ਨਾਮ ਹੈ ਸਾਡਾ ਮਦਦਗਾਰ ਬਣੇਗਾ, ਸਾਡਾ ਸਹਾਇਕ ਬਣੇਗਾ। ਸੋ ਇਸ ਕਰਕੇ ਬਾਣੀ ਕਹਿੰਦੀ ਵੀ ਹੈ, ਜੋ ਜਨ ਲੇਹ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਕਹਿੰਦੇ ਮੈਂ ਉਹਦੇ ਤੋਂ ਬਲਿਹਾਰਨੇ ਜਾਨਾ ਹਾਂ, ਵਾਰਨੇ ਜਾਨਾ ਹਾਂ, ਸਦਕੇ ਜਾਂਦਾ ਹਾਂ, ਜਿਹੜਾ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪਦਾ ਹੈ, ਵਾਹਿਗੁਰੂ ਜੀ ਮਹਾਰਾਜ ਦੇ ਨਾਮ ਨੂੰ ਲੈਂਦਾ ਹੈ, ਉਹ ਤੋਂ ਵਾਰਨੇ ਬਲਿਹਾਰਨੇ ਜਾਂਦੇ ਹਾਂ। ਤੇ ਖਾਲਸਾ ਜੀ, ਜਿਹੜੇ ਨਾਮ ਜਪਦੇ ਹਨ ਉਹਨਾਂ ਦੀ ਸਤਿਗੁਰੂ ਜੀ ਮਹਾਰਾਜ ਬੇ- ਬੇਨਤੀ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਜਿਹੜੇ ਕਰਦੇ ਆ, ਨਾਮ ਜਪਦੇ ਆ, ਫਿਰ ਉਹਨਾਂ ਦੀ ਬੇਨਤੀ ਰੱਬ ਸੁਣਦਾ। ਤੇ ਜਿਹੜੇ ਖਾਲਸਾ ਜੀ ਨਾਮ ਜਪਦੇ ਆ, ਮਹਾਰਾਜ ਕਹਿੰਦੇ ਇਸ ਯੁੱਗ ਮਹਿ ਰਾਮ ਨਾਮ ਨਿਸਤਾਰਾ। ਇਹ ਮਨੁੱਖਾ ਜਨਮ ਜਿਹੜਾ ਹੈ, ਜਿਹੜਾ ਇਹਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਜਪਦਾ ਹੈ ਖਾਲਸਾ ਜੀ, ਉਹਦਾ ਇਸ ਸੰਸਾਰ ਸਮੁੰਦਰ ਵਿੱਚ ਜਾਂ ਇਹ ਭਵਜਲ ਦੇ ਵਿੱਚ ਇਹ ਪਾਰ ਉਤਾਰਾ ਉਹਦਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਵਿਰਲਾ ਕੋ ਪਾਏ ਗੁਰ ਸ਼ਬਦ ਵਿਚਾਰਾ। ਪਰ ਕੋਈ ਵਿਰਲਾ ਮਨੁੱਖ ਹੈ ਜਿਹੜਾ ਗੁਰੂ ਦੇ ਸ਼ਬਦ ਨਾਲ ਜੁੜਦਾ ਹੈ, ਖਾਲਸਾ ਜੀ ਵਿਚਾਰ ਕਰਦਾ ਹੈ। ਤੇ ਜਿਹੜਾ ਕਰ ਲੈਂਦਾ, ਜਿਹੜਾ ਨਾਮ ਜਪ ਲੈਂਦਾ, ਆਪਾਂ ਪਹਿਲਾਂ ਗੱਲ ਕੀਤੀ ਨਾ, ਨਾਮ ਕਿਉਂ ਜਪਣਾ, ਕਿਸ ਕਾਰਨ ਕਰਕੇ ਜਪਣਾ। ਮਹਾਰਾਜ ਕਹਿੰਦੇ ਜਿਹੜੇ ਨਾਮ ਜਪਦੇ ਹਨ ਆਪ ਤਰੈ, ਉਹ ਆਪ ਤਰ ਜਾਂਦੇ ਆ, ਸਗਲੇ ਕੁਲ ਉਦਰਾ, ਉਹਨਾਂ ਦੇ ਫਿਰ ਮਹਾਰਾਜ ਕਹਿੰਦੇ ਕੁੱਲ ਵੀ ਉਦਰ ਜਾਂਦੇ ਹਨ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਇਹ ਜਿਹੜਾ ਕਲਯੁਗ ਹੈ ਨਾ ਖਾਲਸਾ ਜੀ, ਜਿਹੜਾ ਬੰਦੇ ਨੂੰ ਕੁਕਰਮੀ ਬਣਾ ਦਿੰਦਾ, ਕੁਕਰਮ ਦਸ਼ਾ ਵੱਲ ਲੈ ਜਾਂਦਾ ਤੇ ਫਿਰ ਉਹਦਾ ਕੋਈ ਕਰਮ ਧਰਮ ਜਿਹੜਾ ਹੈ ਉਹ ਛੁਡਾ ਦਿੰਦਾ ਹੈ। ਇਹ ਕਲਯੁਗ ਦੀ ਰੀਤੀ ਹੈ। ਕਈ ਕਹਿੰਦੇ ਨੇ ਨਾ ਕਿ ਭਾਈ ਸਾਹਿਬ ਜੀ ਪਹਿਲਾਂ ਬਹੁਤ ਨਾਮ ਜਪਦੇ ਹਾਂ, ਹੁਣ ਜਪਿਆ ਨਹੀਂ ਜਾਂਦਾ। ਤੇ ਇਹ ਤੁਹਾਨੂੰ ਦੱਸਾਂ, ਕਲਯੁਗ ਦਾ ਸਭ ਤੋਂ ਪਹਿਲਾ ਵਾਰ ਹੈ ਤੁਹਾਡੇ ਨਿਤਨੇਮ ਤੇ, ਤੁਹਾਡਾ ਅੰਮ੍ਰਿਤ ਵੇਲਾ ਛੁਡਾ ਦੇਵੇਗਾ। ਜਿਸ ਵੇਲੇ ਉਹਨੇ ਤੁਹਾਨੂੰ ਫੜਨਾ ਹੈ, ਵਿਕਾਰੀ ਬਣਾਉਣਾ ਹੈ, ਤੁਹਾਡੇ ਤੇ ਵਿਘਨ ਪਾਉਣੇ ਹਨ, ਸਭ ਤੋਂ ਪਹਿਲਾਂ ਤੁਹਾਨੂੰ ਅੰਮ੍ਰਿਤ ਵੇਲੇ ਤੋਂ ਤੋੜੇਗਾ, ਫਿਰ ਤੁਹਾਨੂੰ ਬਾਣੀ ਤੋਂ ਤੋੜੇਗਾ, ਫਿਰ ਆਲਸ ਪਾਵੇਗਾ। ਇੱਕ ਦਿਨ ਤੁਸੀਂ ਨਾਗਾ ਪਾ ਲਓਗੇ, ਫਿਰ ਦੂਜੇ ਦਿਨ ਪਊਗਾ, ਫਿਰ ਤੀਜੇ ਦਿਨ ਪਊਗਾ। ਨਾਗੇ ਪੈਂਦਿਆਂ ਪੈਂਦਿਆਂ ਤੁਸੀਂ ਬਾਣੀ ਦਾ ਜਾਪ ਕਰਨਾ ਛੱਡ ਦਿਓਗੇ। ਜਾਂ ਇਹੋ ਜਿਹੀ ਕੋਈ ਵਿਘਨ ਤੁਹਾਡਾ ਮਾੜਾ ਕਰਮ ਤੁਹਾਡੇ ਅੱਗੇ ਆ ਜਾਵੇਗਾ, ਉਦੋਂ ਤੁਸੀਂ ਬਾਣੀ ਪੜ੍ਹੋਗੇ, ਪਰ ਉਹ ਕਰਮ ਖਤਮ ਨਹੀਂ ਹੋਊਗਾ, ਨਾਸ ਨਹੀਂ ਹੋਊਗਾ। ਫਿਰ ਤੁਹਾਡੇ ਮਨ ਵਿੱਚ ਕਲਯੁਗ ਇਹ ਵਿਕਾਰ ਪਾਵੇਗਾ ਵੀ ਯਾਰ ਮੈਂ ਬਾਣੀ ਪੜ੍ਹਨ ਡਿਆ, ਫਾਇਦਾ ਤੇ ਕੋਈ ਹੋ ਨਹੀਂ ਡਿਆ, ਛੱਡ ਪਰੇ ਕੀ ਪੜ੍ਹਨੀ, ਰਹਿਣ ਦਿੰਦੇ। ਤੇ ਪਰ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਭਲਿਓ ਪੁਰਸ਼ੋ, ਇਹ ਰੱਬ ਦੇ ਨਾਮ ਦੇ ਵਿੱਚ ਬੜੀ ਵੱਡੀ ਬਰਕਤ ਹੈ। ਦੁਨੀਆ ਦੀ ਕੋਈ ਐਸੀ ਸ਼ਕਤੀ ਨਹੀਂ ਜਿਹੜੀ ਨਾਮ ਦੇ ਬਰਾਬਰ ਹੈ। ਨਾਮ ਸਭ ਤੋਂ ਵੱਡਾ ਹੈ।
ਪਰ ਖਾਲਸਾ ਜੀ ਇਹ ਜਪਿਆ ਨਹੀਂ ਜਾਂਦਾ। ਆਖਣ ਔਖਾ ਸਾਚਾ ਨਾਉ, ਸਭ ਤੋਂ ਔਖਾ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ। ਮਹਾਰਾਜ ਕਹਿੰਦੇ ਇਸ ਕਲਯੁਗ ਮੈਂ ਕਰਮ ਧਰਮ ਕਰਮ ਧਰਮ ਨਾ ਕੋਈ। ਕਹਿੰਦੇ ਕਲਯੁਗ ਜਿਹੜਾ ਨਾ ਉਹ ਖਾਲਸਾ ਜੀ ਕੁਕਰਮੀ ਬਣਾ ਦਿੰਦਾ ਬੰਦੇ ਨੂੰ ਤੇ ਕੋਈ ਵੀ ਕਰਮ ਤੇ ਧਰਮ ਨਹੀਂ ਕਰਨ ਦਿੰਦਾ, ਚੰਗਾ ਕੰਮ ਨਹੀਂ ਕਰਨ ਦਿੰਦਾ। ਕਲੀ ਕਾ ਜਨਮ ਚੰਡਾਲ ਕੈ ਕਰ ਹੋਈ। ਕਹਿੰਦੇ ਕੁਕਰਮੀ ਮਨੁੱਖ ਦੇ ਹਿਰਦੇ ਵਿੱਚ ਫਿਰ ਕਲਯੁਗ ਜਿਹੜਾ ਜਨਮ ਲੈ ਲੈਂਦਾ, ਤੇ ਜਦੋਂ ਹਿਰਦੇ ਵਿੱਚ ਕਲਯੁਗ ਜਨਮ ਲੈ ਲੈਂਦਾ ਹੈ ਖਾਲਸਾ ਜੀ, ਉਸ ਵੇਲੇ ਫਿਰ ਬੰਦਾ ਜਿਹੜਾ ਹੈ ਉਹ ਪਰਮੇਸ਼ਰ ਨੂੰ ਭੁੱਲ ਜਾਂਦਾ, ਨਾਮ ਨੂੰ ਛੱਡ ਦਿੰਦਾ, ਕੁਕਰਮੀ ਬਣ ਜਾਂਦਾ, ਮਹਾਰਾਜ ਦੀ ਨਿੰਦਿਆ ਕਰਦਾ, ਬਾਣੀ ਤੋਂ ਦੂਰ ਹੁੰਦਾ ਹੁੰਦਾ ਹੌਲੀ ਹੌਲੀ ਬਾਣੀ ਤੋਂ ਬਹੁਤ ਦੂਰ ਚਲਾ ਜਾਂਦਾ, ਫਿਰ ਖਾਲਸਾ ਜੀ ਦੁੱਖਾਂ ਦੇ ਘੇਰੇ ਵਿੱਚ ਆ ਜਾਂਦਾ। ਤੇ ਮਹਾਰਾਜ ਕਹਿੰਦੇ ਨਾਨਕ ਨਾਮ ਬਿਨਾਂ ਕੋ ਮੁਕਤ ਨਾ ਹੋਈ। ਵਾਹਿਗੁਰੂ ਜੀ ਦੇ ਨਾਮ ਕਿਉਂ ਜਪਣਾ? ਆਪਣਾ ਫੇਰ ਇਹ ਪ੍ਰਸ਼ਨ ਹੈ ਮਹਾਰਾਜ ਨੂੰ, ਮਹਾਰਾਜ ਜੀ ਕਿਉਂ ਜਪਣਾ? ਤੇ ਸਤਿਗੁਰੂ ਜੀ ਕਹਿੰਦੇ ਹਨ, ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਕਿ ਇਹਦੇ ਨਾਲ ਤੁਹਾਨੂੰ ਮੁਕਤੀ ਪ੍ਰਾਪਤ ਹੋਵੇਗੀ। ਨਾਨਕ ਨਾਮ ਬਿਨਾਂ ਕੋ ਮੁਕਤ ਨਾ ਹੋਈ। ਜੇ ਤੁਸੀਂ ਨਾਮ ਨਹੀਂ ਜਪੋਗੇ ਤਾਂ ਤੁਹਾਡੀ ਮੁਕਤੀ ਨਹੀਂ ਹੋਣੀ, ਇਹ ਕਲਯੁਗ ਵਿੱਚੋਂ ਬੰਦ ਖਲਾਸੀ ਨਹੀਂ ਹੋਣੀ। ਜੇ ਵਾਹਿਗੁਰੂ ਜੀ ਦਾ ਨਾਮ ਜਪੋਗੇ ਫਿਰ ਤੁਹਾਡਾ ਪਾਰ ਉਤਾਰਾ ਹੋਵੇਗਾ। ਸੋ ਜਿਹੜੇ ਖਾਲਸਾ ਜੀ ਨਾਮ ਨਹੀਂ ਜਪਦੇ, ਉਹਨਾਂ ਪ੍ਰਥਾਏ ਭਗਤ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਆ, ਕਹਿੰਦੇ ਜਿਹ ਕੁਲ ਪੂਤ ਨਾ ਗਿਆਨ ਵਿਚਾਰੀ। ਕਹਿੰਦੇ ਜਿਨ੍ਹਾਂ ਦੇ ਖਾਨਦਾਨ ਦੇ ਵਿੱਚ ਕੋਈ ਪੁੱਤਰ ਅੱਗੇ ਉਹ ਵਾਹਿਗੁਰੂ ਜੀ ਦਾ ਗਿਆਨ ਨਹੀਂ ਰੱਖਦਾ ਤੇ ਪਰਮੇਸ਼ਰ ਦਾ ਨਾਮ ਦਾ ਸਿਮਰਨ ਨਹੀਂ ਕਰਦਾ। ਇਹ ਸੁਣ ਲਿਓ ਖਾਲਸਾ ਜੀ ਮਹਾਰਾਜ ਦੇ ਬਚਨ ਸਾਡੇ ਸਾਰਿਆਂ ਵਾਸਤੇ, ਮੇਰੇ ਵਾਸਤੇ, ਤੁਹਾਡੇ ਵਾਸਤੇ। ਕਹਿੰਦੇ ਜਿਹ ਕੁਲ ਪੂਤ ਨਾ ਗਿਆਨ ਵਿਚਾਰੀ, ਜਿਹੜੀ ਕੁਲ ਦੇ ਵਿੱਚ, ਜਿਹੜੇ ਖਾਨਦਾਨ ਦੇ ਵਿੱਚ, ਜਿਹੜੇ ਘਰਾਂ ਦੇ ਵਿੱਚ ਪੁੱਤਰ ਨਾਮ ਨਹੀਂ ਨਾ ਜਪਦੇ, ਕਹਿੰਦੇ ਵਿਧਵਾ ਕਸ ਨਾ ਭਈ ਮਹਿਤਾਰੀ, ਉਹਦੀ ਮਾਂ ਰੰਡੀ ਕਿਉਂ ਨਾ ਹੋ ਗਈ, ਉਹਦੀ ਮਾਂ ਵਿਧਵਾ ਕਿਉਂ ਨਾ ਹੋ ਗਈ, ਜਿਹਦੀ ਕੁਲ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਜਪਣ ਵਾਲਾ ਪੁੱਤ ਹੀ ਨਹੀਂ। ਵੇਖੋ ਕਿੱਡੀ ਗੱਲ ਮਹਾਰਾਜ ਨੇ ਬਾਣੀ ਵਿੱਚ ਆਖੀ ਆ। ਨਾਮ ਏਡਾ ਖਾਲਸਾ ਜੀ ਉੱਚਾ ਸੁੱਚਾ, ਰੱਬ ਦੇ ਘਰ ਦੀ ਅਮੋਲਕ ਦਾਤ ਨਾਮ ਹੈ ਗੁਰੂ ਦਾ। ਤੇ ਕਹਿੰਦੇ ਜਿਹ ਨਰ ਰਾਮ ਭਗਤ ਨਹੀਂ ਸਾਧੀ, ਜਿਹੜੇ ਮਨੁੱਖ ਨੇ, ਜਿਹੜੇ ਗੁਨਹਗਾਰ ਬੰਦੇ ਨੇ ਉਸ ਵਾਹਿਗੁਰੂ ਸਾਹਿਬ ਜੀ ਦੀ ਸੇਵਾ ਨਹੀਂ ਨਾ ਕੀਤੀ, ਭਗਤੀ ਨਹੀਂ ਨਾ ਕੀਤੀ, ਪ੍ਰਭੂ ਦੀ ਬੰਦਗੀ ਨਹੀਂ ਨਾ ਕੀਤੀ, ਕਹਿੰਦੇ ਜਨਮਤ ਕਸ ਨਾ ਮੋਇਓ ਅਪਰਾਧੀ, ਕਹਿੰਦੇ ਤੂੰ ਜੰਮਣ ਲੱਗਾ ਹੀ ਕਿਉਂ ਨਾ ਮਰ ਗਿਆ। ਵੇਖੋ ਮਹਾਰਾਜ ਸਾਨੂੰ ਇੱਥੇ ਝਿੜਕ ਵੀ ਰਹੇ ਆ ਕਿ ਤੂੰ ਗੁਨਹਗਾਰ ਬੰਦਿਆ, ਤੂੰ ਜੰਮਦਾ ਮਰ ਕਿਉਂ ਨਾ ਗਿਆ ਜੇ ਤੂੰ ਵਾਹਿਗੁਰੂ ਜੀ ਦੀ ਭਗਤੀ ਨਹੀਂ ਕਰਨੀ। ਤੂੰ ਜੰਮਦਾ ਹੀ ਕਿਤੇ ਮਰ ਜਾਂਦਾ ਤੇ ਕੀ ਲੈਣਾ ਸੀ ਤੇਰੇ ਕੋਲੋਂ, ਤੂੰ ਨੱਬ ਰੱਬ ਦਾ ਨਾਂ ਕਿਉਂ ਨਹੀਂ ਜਪਿਆ। ਇਹ ਭਗਤ ਬਾਬਾ ਕਬੀਰ ਸਾਹਿਬ ਦਾ ਸ਼ਬਦ ਹੈ। ਕਹਿੰਦੇ ਮੁੱਚ ਮੁੱਚ ਗਰਭ ਗਏ ਕੀਨ ਬਚਿਆ। ਮੁੱਚ ਮੁੱਚ ਭਾਵ ਖਾਲਸਾ ਜੀ ਕਹਿੰਦੇ ਬਹੁਤ ਸਾਰੇ, ਤੇ ਗਰਭ ਗਏ ਕੀਨ ਬਚਿਆ। ਕਹਿੰਦੇ ਜਿੱਦਾਂ ਖਾਲਸਾ ਜੀ ਆਪਾਂ ਸਭ ਜਾਣਦੇ ਹਾਂ, ਜਿਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਦੀ ਖੇਡ ਵਰਤਦੀ ਆ ਤੇ ਉਹ ਮਾਤਾ ਨੂੰ ਸੁੱਖ ਮਿਲਦਾ, ਉਹਦੇ ਗਰਭ ਦੇ ਵਿੱਚ ਕੋਈ ਜੀਵ ਠਹਿਰਦਾ। ਕਹਿੰਦੇ ਕਈ ਇਹੋ ਜਿਹੇ ਜੀਵ ਹਨ ਜਿਹੜੇ ਮਾਂ ਦੇ ਗਰਭ ਵਿੱਚ ਹੀ ਮਰ ਜਾਂਦੇ ਆ, ਡਿੱਗ ਪੈਂਦੇ ਆ। ਤੇ ਕਹਿੰਦੇ ਬੁੱਢ ਭੁਜ ਰੂਪ ਜੀਵੇ ਜਗ ਮਝਿਆ। ਕਹਿੰਦੇ ਤੂੰ ਡਰਾਉਣੀ ਸ਼ਕਲ ਵਾਲਿਆ, ਤੂੰ ਕਿਉਂ ਜਗਤ ਵਿੱਚ ਆ ਗਿਆ? ਜੇ ਤੂੰ ਰੱਬ ਦਾ ਨਾਂ ਨਹੀਂ ਨਾ ਜਪਿਆ ਤੇ ਇੰਨੀ ਇੰਨੇ ਉੱਥੇ ਮਾਂ ਦੇ ਪੇਟ ਵਿੱਚ ਮਰ ਗਏ ਨੇ ਸ਼ੁਕਰਾਣੂ ਜੀਵ, ਇੰਨੇ ਗਰਭਾਂ ਦੇ ਵਿੱਚ ਲੋਕ ਮਰ ਜਾਂਦੇ ਆ, ਬੱਚੇ ਮਰ ਜਾਂਦੇ ਆ, ਤੂੰ ਕਿਉਂ ਨਹੀਂ ਮਰਿਆ? ਇਹ ਬਾਣੀ ਖਾਲਸਾ ਜੀ ਕਹਿ ਰਹੀ ਆ। ਬੁੱਢ ਭੁਜ ਮਤਲਬ ਹੁੰਦਾ ਹੈ ਮਤਲਬ ਡਰਾਉਣੀ ਸ਼ਕਲ, ਡੁੱਡੀਆਂ ਬਾਹਾਂ ਵਾਲਾ, ਬਾਹਾਂ ਟੁੱਟੀਆਂ ਵਾਲਾ ਕੋਹੜੀ ਉਹਨੂੰ ਆਖਿਆ ਸਮਝ ਲਓ ਜਿਵੇਂ। ਤੇ ਕਹਿੰਦੇ ਤੂੰ ਕਿਉਂ ਇਸ ਨੀਚ ਜੀਵਨ ਵਾਲਿਆ, ਕਿਉਂ ਇਸ ਜਗਤ ਵਿੱਚ ਆ ਗਿਆ? ਕਹੋ ਕਬੀਰ ਕੈਸੇ ਸੁੰਦਰ ਸਰੂਪ। ਭਗਤ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਆ ਕਈ ਮਨੁੱਖ ਬਹੁਤ ਸੋਹਣੇ ਲੱਗਦੇ, ਬੜੇ ਉਹਨਾਂ ਦੇ ਨੈਣ ਨਕਸ਼ ਸੋਹਣੇ ਆ, ਬੜੇ ਸੋਹਣੇ ਸੁੰਦਰ ਸਰੂਪ ਆ, ਬੜੇ ਪਿਆਰੇ ਲੱਗਦੇ, ਬੜੇ ਸੋਹਣੇ ਰੂਪ ਵਾਲੇ ਆ। ਭਗਤ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨਾਮ ਬਿਨਾਂ ਜੈਸੇ ਕੁਬਜ ਕਰੂਪ। ਕਹਿੰਦੇ ਪਰ ਜਿਨ੍ਹਾਂ ਉਹਨਾਂ ਦੇ ਕੋਲੇ ਵਾਹਿਗੁਰੂ ਜੀ ਦਾ ਨਾਮ ਨਹੀਂ ਆ ਨਾ, ਤੇ ਉਹ ਕੋਝੇ ਹਨ, ਬੇਸੂਰਤ ਹਨ, ਕੁੱਬੇ ਸਰੂਪ ਵਾਲੇ ਹਨ, ਮਾੜੇ ਹਨ, ਬਦ ਸ਼ਕਲ ਹਨ। ਇਹ ਬਾਣੀ ਕਹਿੰਦੀ ਹੈ ਖਾਲਸਾ ਜੀ ਕਿ ਜਿਹੜੇ ਨਾਮ ਨਹੀਂ ਜਪਦੇ ਉਹ ਇਵੇਂ ਨੇ, ਮਾੜੀ ਸ਼ਕਲ ਵਾਲੇ ਨੇ, ਭੈੜੀ ਸ਼ਕਲ ਵਾਲੇ ਨੇ। ਸੋ ਨਾਮ ਜਪਿਆ ਕਰੀਏ, ਮਹਾਰਾਜ ਕਿਰਪਾ ਕਰੇ ਸਾਨੂੰ ਸੁਮੱਤ ਆ ਜਾਵੇ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਜੋ ਆਈ ਹੈ ਇੱਕ ਹੱਡ ਬੀਤੀ ਖਾਲਸਾ ਜੀ ਮਾਤਾ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ। ਫਿਲੌਰ ਤੋਂ ਨਕੋਦਰ ਨੂੰ ਆਉਂਦਿਆਂ ਕੋਈ ਨੂਰ ਮਹਿਲ ਦੇ ਕੋਲ ਇੱਧਰਲੀ ਸਾਈਡ ਕੋਈ ਉਹਨਾਂ ਦਾ ਪਿੰਡ ਹੈ। ਉਹਨਾਂ ਨੇ ਦੱਸਿਆ ਖਾਲਸਾ ਜੀ ਪੁਰਾਣੀ ਹੱਡ ਬੀਤੀ ਹੈ, ਪੁਰਾਣੇ ਸਮੇਂ ਦੀ, ਪਹਿਲੇ ਦੀ ਲਾ ਲਓ ਵੀ ਅੱਜ ਤੋਂ ਕੁਝ ਦਸ ਸਾਲ ਪਹਿਲਾਂ ਦੀ ਗੱਲ ਹੋਵੇਗੀ। ਤੇ ਉਹ ਦੱਸਦੇ ਆ ਕਿ ਮੇਰੇ ਘਰ ਚਾਰ ਧੀਆਂ ਨੇ, ਇੱਕ ਮੇਰਾ ਪੁੱਤਰ ਹੈ ਤੇ ਸਾਡੀ ਇੱਕ ਹੀ ਕਿੱਲਾ ਜ਼ਮੀਨ ਹੈ, ਉੱਥੇ ਵੀ ਕੋਈ ਬਹੁਤਾ ਜ਼ਿਆਦਾ ਫਸਲ ਨਹੀਂ ਹੁੰਦੀ ਤੇ ਮਤਲਬ ਅਸੀਂ ਗਰੀਬ ਹੀ ਆ ਕਹਿ ਲਓ। ਫਸਲ 'ਚ ਕੁਝ ਬੀਜਦੇ ਹਾਂ ਤੇ ਉਹੀ ਮਾੜੀ ਮੋਟੀ ਕਣਕ ਉੱਥੋਂ ਨਿਕਲ ਆਉਂਦੀ ਆ ਤੇ ਜ਼ਿਆਦਾ ਉੱਥੇ ਕੁਛ ਹੁੰਦਾ ਨਹੀਂ। ਇੱਧਰਲੀ ਸਾਈਡ ਖਾਲਸਾ ਜੀ ਥੋੜ੍ਹੀ ਰੇਤਲੀ ਜਿਹੀ ਜ਼ਮੀਨ ਹੈ। ਤੇ ਉਹ ਜਦੋਂ ਭੈਣ ਨੇ ਦੱਸਿਆ ਵੀ ਕਿਵੇਂ ਬਾਬਾ ਦੀਪ ਮਾਤਾ ਨੇ ਦੱਸਿਆ, ਮੈਂ ਮੈਂ ਤੇ ਉਹਨਾਂ ਨੂੰ ਭੈਣ ਮੇਰੇ ਮੂੰਹੋਂ ਨਿਕਲ ਜਾਂਦਾ, ਤੇ ਉਹ ਖਾਲਸਾ ਜੀ ਮੇਰੇ ਮਾਤਾ ਜੀ ਵਾਂਗੂ ਨੇ ਜਿਨ੍ਹਾਂ ਨੇ ਹੱਡ ਬੀਤੀ ਸੁਣਾਈ ਤੇ ਕਹਿੰਦੇ ਵੀ ਸਾਡੇ 'ਤੇ ਬਹੁਤ ਸ਼ਹੀਦਾਂ ਦੀ ਕਿਰਪਾ ਹੋਈ। ਕਹਿੰਦੇ ਕੁਦਰਤੀ ਅਸੀਂ ਨਾ ਤੁਹਾਡੇ ਚੈਨਲ ਦੇ ਨਾਲ ਜੁੜ ਗਏ, ਸਾਨੂੰ ਕਿਸੇ ਨੇ ਭੇਜੀ ਸੀ ਜਾਂ ਸਾਡੀਆਂ ਧੀਆਂ ਨੇ, ਤੇ ਇੱਦਾਂ ਫਿਰ ਉਹ ਤੋਂ ਬਾਅਦ ਮੈਂ ਸੁਣਨ ਲੱਗ ਪਈ ਤੇ ਮੈਂ ਸੋਚਿਆ ਵੀ ਆਪਣੀ ਵੀ ਤੁਹਾਨੂੰ ਦੱਸੀਏ। ਉਹ ਦੱਸਦੇ ਆ ਕਿ ਅਸੀਂ ਪਹਿਲੀ ਧੀ ਦਾ ਜਦੋਂ ਵਿਆਹ ਕੀਤਾ ਤੇ ਉਹ ਇੱਦਾਂ ਸੀ, ਮਾਤਾ ਜੀ ਦੱਸਦੇ, ਕਹਿੰਦੇ ਮੇਰਾ ਪੇਕਾ ਪਰਿਵਾਰ ਜਿਹੜਾ ਸੀ ਬਹੁਤ ਸਹਿੰਦਾ ਸੀ ਤੇ ਉਹਨਾਂ ਨੇ ਮੈਨੂੰ ਮੇਰੇ ਵਿਆਹ ਦੇ ਵਿੱਚ, ਕਦੋਂ ਉਹਨਾਂ ਦਾ ਵਿਆਹ ਹੋਇਆ ਹੋਊਗਾ ਨੱਬੇ ਦੇ ਵਿੱਚ, ਪਚਾਸੀ ਦੇ ਵਿੱਚ, ਵਾਹਿਗੁਰੂ ਜਾਣੇ। ਕਹਿੰਦੇ ਜਦੋਂ ਵਿਆਹ ਹੋਇਆ ਸੀ ਮੇਰੇ ਪੇਕੇ ਪਰਿਵਾਰ ਨੇ ਮੈਨੂੰ ਬਹੁਤ ਸੋਨਾ ਦਿੱਤਾ, ਬਹੁਤ ਸੋਨਾ ਪਾਇਆ ਮੈਨੂੰ ਉਹਨਾਂ ਨੇ, ਕਿਉਂਕਿ ਸਹਿੰਦੇ ਸੀ, ਜੱਦੀ ਸਰਦਾਰ ਸੀ।
ਅਤੇ ਉਹ ਦੱਸਦੇ ਆ ਕਿ ਬਾਅਦ ਵਿੱਚ ਉਹਨਾਂ ਨੇ ਜਿਹੜਾ ਸੋਨਾ ਪਾਇਆ ਸੀ, ਜਦੋਂ ਮੇਰੀ ਧੀ ਦਾ ਪਹਿਲੀ ਦਾ ਵਿਆਹ ਹੋਇਆ, ਉਹ ਸੋਨੇ ਵਿੱਚੋਂ ਹੀ ਅਸੀਂ ਵੇਚ ਵੱਟ ਕੇ ਮਾਇਆ ਇਕੱਠੀ ਕਰਕੇ ਅਤੇ ਉਹਦਾ ਵਿਆਹ ਕੀਤਾ। ਬਹੁਤ ਸੋਹਣਾ ਵਿਆਹ ਕੀਤਾ। ਘਰ ਵਾਲਾ ਉਹਦਾ ਕਹਿੰਦਾ ਸੀ ਮੋਟਰਸਾਈਕਲ ਲੈਣਾ, ਮੋਟਰਸਾਈਕਲ ਲੈ ਕੇ ਦਿੱਤਾ। ਉਹ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਥੋੜ੍ਹਾ ਜਿਹਾ ਬਾਅਦ 'ਚ ਅਸੀਂ ਉਸੇ ਸਾਲ ਲਾਸਟ ਦੇ ਵਿੱਚ ਆਪਣੀ ਦੂਜੀ ਧੀ ਦਾ ਵੀ ਰਿਸ਼ਤਾ ਹੋ ਗਿਆ, ਉਹਦਾ ਵਿਆਹ ਕੀਤਾ, ਉੱਤੇ ਵੀ ਖਰਚਾ ਕੀਤਾ। ਫਿਰ ਕਹਿੰਦੇ ਜਦੋਂ ਤੀਜੀ ਕੁੜੀ ਦਾ ਵਿਆਹ ਕੀਤਾ, ਉਦੋਂ ਸਾਡੇ ਕੋਲ ਇੰਨੀ ਮਾਇਆ ਨਹੀਂ ਸੀਗੀ ਹੈਗੀ ਜਿਹੜਾ ਸਾਡੇ ਕੋਲ ਖਰਚਾ ਹੋ ਗਿਆ ਪਹਿਲਾਂ। ਅਤੇ ਉਦੋਂ ਮੈਂ ਫਿਰ ਮਾ ਮਾਤਾ ਜੀ ਨੂੰ ਪੁੱਛਿਆ ਵੀ ਤੁਸੀਂ ਤੁਹਾਡੀ ਪਿੱਛੋਂ ਸਹਿੰਦੇ ਆ ਵੀ ਤੁਸੀਂ ਕਿੱਦਾਂ ਅਗਾਂਹ ਹੈ ਨਾ। ਫਿਰ ਉਹਨਾਂ ਨੇ ਸਾਰੀ ਗੱਲ ਦੱਸੀ ਵੀ ਮੇਰੇ ਜਿਹੜੇ ਭਰਾ ਸੀ, ਉਹ ਇੱਕ ਕੋਲੋਂ ਬੰਦਾ ਮਰ ਗਿਆ ਸੀ, ਕੋਈ ਬੰਦਾ ਉਹ ਚੰਗੀ ਪਹੁੰਚ ਵਾਲਾ ਸੀ ਜਿਹੜਾ ਮਰਿਆ ਸੀ, ਅਤੇ ਇੱਕ ਭਰਾ ਜਿਹੜਾ ਨਸ਼ੇ 'ਚ ਪੈ ਗਿਆ ਸੀ, ਅਤੇ ਜਿਹੜਾ ਨਸ਼ੇ 'ਚ ਪਿਆ ਉਹਨੇ ਵੀ ਜ਼ਮੀਨ ਦਾ ਕੁਝ ਨਹੀਂ ਛੱਡਿਆ, ਅਤੇ ਜਿਹੜਾ ਜਿਹਦੇ ਕੋਲ ਬੰਦਾ ਮਰਿਆ ਸੀ ਉਹ ਵਿਚਾਰਾ ਕੇਸਾਂ ਦੇ ਵਿੱਚ ਹੀ ਉਹਦਾ ਸਾਰਾ ਹੀ ਘਰ ਉੱਜੜ ਗਿਆ, ਕਹਿ ਲਓ ਵੀ ਉਹਨਾਂ ਦੇ ਕੋਲੇ ਕੱਖ ਵੀ ਨਹੀਂ ਰਿਹਾ। ਅਤੇ ਉਸ ਤੋਂ ਬਾਅਦ ਮਾਤਾ ਦੱਸਦੇ ਵੀ ਮੇਰੇ ਦੋਵੇਂ ਭਰਾ ਚੜ੍ਹਾਈ ਕਰ ਗਏ ਸੀ, ਅਤੇ ਪਿੱਛੇ ਮੇਰੇ ਪਰਿਵਾਰ ਦੇ ਵਿੱਚ ਮਤਲਬ ਇੱਕ ਮੇਰਾ ਭਤੀਜਾ ਭਤੀਜਾ ਹੀ ਸ਼ਾਇਦ ਉਹਨਾਂ ਦਾ ਲੱਗਾ, ਉਹ ਉਹੀ ਹੈ ਇਕੱਲਾ, ਅਤੇ ਉਹ ਥੋੜ੍ਹੀ ਜਿਹੀ ਜ਼ਮੀਨ ਆ ਉਹ ਵਾਹੁੰਦਾ। ਅਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇੱਕ ਭਰਾ ਵਿਆਹਿਆ ਨਹੀਂ ਸੀ, ਉਹਦੀ ਇੱਦਾਂ ਡੈਥ ਹੋ ਗਈ। ਇੱਕ ਵਿਆਹਿਆ ਸੀ, ਉਹਦਾ ਇੱਕੋ ਬੱਚਾ ਸੀ, ਉਹਦੀ ਘਰ ਵਾਲੀ ਵੀ ਮਰ ਗਈ ਸੀ ਅਤੇ ਉਹ ਆਪ ਵੀ ਵਿਚਾਰਾ ਮਰ ਗਿਆ। ਅਤੇ ਫਿਰ ਅਗਾਂਹ ਮੇਰੇ ਮਾਂ ਪਿਓ ਵੀ ਚੜ੍ਹਾਈ ਕਰ ਗਏ ਸੀ, ਅਤੇ ਇਕੱਲਾ ਹੀ ਮੇਰਾ ਭਤੀਜਾ, ਜੇ ਮੈਂ ਪਿੱਛੇ ਪੇਕੇ ਪਰਿਵਾਰ ਦੀ ਗੱਲਾਂ ਤੇ ਇਕੱਲਾ ਉਹੀ ਆ। ਅਤੇ ਮਾਤਾ ਜੀ ਦੱਸਦੇ ਆ, ਕਹਿੰਦੇ ਵੀ ਜਦੋਂ ਅਸੀਂ ਤੀਜੀ ਕੁੜੀ ਦਾ ਵਿਆਹ ਕੀਤਾ, ਉਦੋਂ ਸਾਡੇ ਕੋਲ ਕੋਈ ਜ਼ਿਆਦਾ ਪੈਸੇ ਨਹੀਂ ਸੀਗੇ, ਅਸੀਂ ਫੜ ਥੜ ਕੇ ਪੈਸੇ 'ਤੇ ਵਿਆਹ ਕੀਤਾ। ਉਸ ਤੋਂ ਬਾਅਦ ਕੁਝ ਕੁ ਦੋਵਾਂ ਸਾਲਾਂ ਢਾਈਆਂ ਸਾਲਾਂ ਬਾਅਦ ਕਹਿੰਦੇ ਕਿ ਅਸੀਂ ਆਪਣੀ ਚੌਥੀ ਕੁੜੀ ਦਾ ਜਦੋਂ ਵਿਆਹ ਕੀਤਾ, ਉਦੋਂ ਸਾਡੇ ਕੋਲ ਤਾਂ ਕੱਖ ਵੀ ਨਹੀਂ ਸੀ। ਉਦੋਂ ਫਿਰ ਅਸੀਂ ਲੋਕਾਂ ਕੋਲ ਪੈਸੇ ਫੜ ਤੜ ਕੇ ਕਈ ਕੁਝ ਕਰਕੇ ਅਤੇ ਅਸੀਂ ਉਦੋਂ ਫਿਰ ਕੁੜੀ ਦਾ ਜਦੋਂ ਵਿਆਹ ਰੱਖਿਆ, ਅਤੇ ਉਹ ਜਿਹੜਾ ਮੁੰਡਾ ਸੀ, ਚਲੋ ਹੈ ਤਾਂ ਚੰਗੇ ਸਹਿੰਦੇ ਸੀ, ਜਿਹੜਾ ਸਾਡਾ ਜਵਾਈ ਸੀ, ਅਤੇ ਉਹ ਕਹਿੰਦਾ ਵੀ ਮੇਰੀ ਨੱਕ ਰਹਿ ਜੂਗਾ ਇੱਦਾਂ ਉੱਦਾਂ, ਕਈਆਂ ਨੂੰ ਆਦਤ ਹੁੰਦੀ ਆ ਵੀ ਤੁਸੀਂ ਮੈਨੂੰ ਗੱਡੀ ਦਿਓ, ਅਤੇ ਗੱਡੀ ਭਾਵੇਂ ਆਲਟੋ ਦੇ ਦਿਓ, ਕੋਈ ਦੇ ਦਿਓ, ਗੱਡੀ ਦੇ ਦਿਓ, ਅਤੇ ਇੱਦਾਂ ਕਰੋ ਤੁਸੀਂ ਔਖੇ ਸੌਖੇ ਹੋ ਕੇ ਕਿਤੇ ਕਰੋ, ਜਦੋਂ ਵਿਆਹ ਹੋ ਜਾਊਗਾ ਤਾਂ ਸਾਰੇ ਗੱਡੀ ਦੇ ਪੈਸੇ ਮੈਂ ਆਪੇ ਤਾਰ ਦੂੰਗਾ। ਇਹ ਉਹਨੇ ਗੱਲ ਕੀਤੀ। ਮਾਤਾ ਕਹਿੰਦੀ ਵੀ ਅਸੀਂ ਬਹੁਤ ਔਖੇ ਹੋ ਕੇ ਬੜੇ, ਸਾਨੂੰ ਪਤਾ ਅਸੀਂ ਕਿੱਥੋਂ ਪੈਸੇ ਲਿਆਂਦੇ, ਕਿੱਦਾਂ ਕੀਤਾ, ਕੀ ਮਿੰਨਤਾਂ ਤਰਲੇ ਕਰਕੇ ਲੋਕਾਂ ਕੋਲੋਂ ਮੰਗ ਥੰਗ ਕੇ, ਕੀ ਕੁਝ ਅਸੀਂ ਰੱਖ ਕੇ ਗਹਿਣੇ ਪਾ ਕੇ, ਅਤੇ ਫਿਰ ਅਸੀਂ ਏਜੰਸੀ ਨਾਲ ਸਾਡਾ ਇੱਕ ਮੇਰੇ ਘਰ ਵਾਲੇ ਦਾ ਮਿੱਤਰ ਸੀ, ਉਹਨੇ ਕਿਹਾ ਵੀ ਕੋਈ ਨਹੀਂ ਮੈਂ ਆਪਣੇ ਨਾਂ 'ਤੇ ਲੈ ਲੈਂਦਾ, ਕੋਈ ਨਹੀਂ ਉਹਨਾਂ ਦੇ ਹੀ ਦੇਣੇ ਆ ਪੈਸੇ। ਜਦੋਂ ਖਾਲਸਾ ਜੀ ਗੱਡੀ ਲੈ ਤੀ, ਵਿਆਹ ਕਰ ਦਿੱਤਾ। ਅਤੇ ਉਹ ਤੋਂ ਬਾਅਦ ਮੈਂ ਇੱਥੇ ਖਾਲਸਾ ਜੀ ਇੱਕ ਗੱਲ ਉਹਨਾਂ ਨੂੰ ਵੀ ਇਹ ਐਸੀ ਕਹੀ ਸੀ, ਮੈਂ ਹੱਡ ਬੀਤੀ ਵਿੱਚ ਵੀ ਕਹਿ ਦੇਵਾਂ ਕਿ ਜਿਹੜੇ ਲਾਲਚੀ ਬੰਦੇ ਨੇ ਉਹਨਾਂ ਤੋਂ ਬਚ ਜਾਣਾ ਚਾਹੀਦਾ।
ਜਿਵੇਂ ਆਪਾਂ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਨੂੰ ਰਾਸ਼ਨ ਦਿੱਤਾ ਅਤੇ ਉੱਥੇ ਖਾਲਸਾ ਜੀ ਦੋ ਕੁੜੀਆਂ ਭੈਣਾਂ ਆਈਆਂ, ਇੱਕ ਦੀ ਉਮਰ ਹੋਊਗੀ ਕੋਈ ਤੇਈ ਕੁ ਸਾਲ ਅਤੇ ਇੱਕ ਦੀ ਉਮਰ ਹੋਊਗੀ ਛੱਬੀ ਕੁ ਸਾਲ ਜਾਂ ਪੱਚੀ ਲਾ ਲਓ। ਅਤੇ ਉਹਨਾਂ ਦੇ ਦੋ ਦੋ ਅੱਗੇ ਬੱਚੇ ਅਤੇ ਦੋਵਾਂ ਦੇ ਘਰ ਵਾਲੇ ਜਿਹੜੇ ਆ ਉਹ ਉਹਨਾਂ ਨੂੰ ਛੱਡ ਗਏ ਨੇ ਅਤੇ ਪੇਕੇ ਪਰਿਵਾਰ 'ਚ ਰਹਿੰਦੀਆਂ। ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਮਤਲਬ ਵਿਆਹ ਕਿੱਦਾਂ ਤੁਹਾਡੇ, ਉਹਦੀ ਮਾਂ, ਉਹਨਾਂ ਦੀ ਮਾਤਾ ਵੀ ਆਈ ਸੀ ਅਤੇ ਉਹਨਾਂ ਨੇ ਕਿਹਾ ਵੀ ਇੱਦਾਂ। ਮੈਂ ਕਿਹਾ ਤੁਸੀਂ ਕਿਉਂ ਨਹੀਂ ਪਹਿਲਾਂ, ਪਰ ਚਲੋ ਹੁੰਦਾ ਤਾਂ ਕਰਮਾਂ ਦਾ ਲਿਖਿਆ ਹੁੰਦਾ ਸਾਰਾ ਕੁਛ, ਪਰ ਖਾਲਸਾ ਜੀ ਜਦੋਂ ਤੁਹਾਨੂੰ ਰੱਬ ਸੰਕੇਤ ਵੀ ਦਿੰਦਾ, ਅਤੇ ਉਹ ਭੈਣ ਕਹਿੰਦੀ ਵੀ ਮੈਨੂੰ ਸੰਕੇਤ ਵੀ ਰੱਬ ਨੇ ਦਿੱਤੇ ਸੀ ਵੀ ਇੱਥੇ ਵਿਆਹ ਨਾ ਕਰਾ, ਅਤੇ ਮੈਂ ਜਿੱਦ ਕਰਕੇ ਉੱਥੇ ਵਿਆਹ ਕਰਾ ਲਿਆ ਵੀ ਨਹੀਂ ਚਲੋ ਬਹੁਤ ਵਧੀਆ ਪਰਿਵਾਰ, ਪਰ ਉਹ ਅਮਲੀ ਨਿਕਲਿਆ। ਇਵੇਂ ਖਾਲਸਾ ਜੀ ਇਹ ਜਿਹੜੇ ਜਦੋਂ ਤੁਹਾਨੂੰ ਲੱਗ ਜੇ ਵੀ ਇਹ ਲਾਲਚੀ, ਕਈ ਬੀਬੀਆਂ ਦਾਸ ਨੂੰ ਮੈਸੇਜ ਕਰਦੀਆਂ, ਮੈਂ ਤਾਂ ਉਹ ਖਾਲਸਾ ਜੀ ਅਰਦਾਸਾਂ ਉਹਨਾਂ ਦੀਆਂ ਕਰਾਉਂਦਾ ਹੀ ਨਹੀਂ। ਕਈ ਬੀਬੀਆਂ ਇਹੋ ਜਿਹੀਆਂ ਨੇ, ਉਹ ਕਹਿੰਦੀਆਂ ਵੀ ਸਾਡੀ ਫਲਾਣੇ ਨਾਲ ਇਹ ਗੱਲ ਚੱਲਦੀ ਆ ਅਤੇ ਤੁਸੀਂ ਅਰਦਾਸ ਕਰਾ ਦਿਓ, ਸਾਡਾ ਰਿਸ਼ਤਾ ਹੋ ਜੇ। ਭਾਈ ਮੈਂ ਇਹੋ ਜਿਹੇ ਕੰਮਾਂ ਵਾਲਾ ਵੀ ਮੈਂ ਉੱਥੇ ਜਾ ਕੇ ਜਿੰਨਾ ਸਿੰਘਾਂ ਕੋਲੋਂ ਅਰਦਾਸ ਜਿਹੜੇ ਕਰਦੇ ਨੇ ਗੁਰਮੁਖ, ਜੇ ਮੈਂ ਲਿਖ ਕੇ ਪਾਵਾਂਗਾ ਤਾਂ ਅਗਲੇ ਮੈਨੂੰ ਕਹਿਣਗੇ ਨੇ ਵੀ ਆਹ ਤੂੰ ਕੀ ਲਈ ਆਉਂਦਾ, ਕੀ ਸੇਧ ਸੰਸਾਰ ਨੂੰ ਦੇਣੀ ਆ ਆਪਾਂ। ਸੋ ਇਸ ਕਰਕੇ ਖਾਲਸਾ ਜੀ ਮੈਂ ਸਾਰਿਆਂ ਨੂੰ ਇਹ ਚੀਜ਼ ਦੀ ਬੇਨਤੀ ਕਰਦਾ ਕਿ ਭਾਈ ਆਪਣਾ ਜੀਵਨ ਵੇਖ ਕੇ ਨਾ ਅੱਗੇ ਪੈਰ ਪੱਟਿਆ ਕਰੋ, ਕਿਉਂਕਿ ਇਹ ਜ਼ਿੰਦਗੀ ਨੂੰ ਲੱਗਾ ਹੋਇਆ ਦਾਗ ਸਾਰੀ ਉਮਰ ਨਹੀਂ ਲੱਥਦਾ ਅਤੇ ਮਾਪੇ ਫਿਕਰਾਂ ਦੇ ਵਿੱਚ ਪੈ ਜਾਂਦੇ ਆ। ਸੋ ਇਸ ਕਰਕੇ ਮਾਪਿਆਂ ਨੂੰ ਵੀ ਬੇਨਤੀ ਆ ਵੀ ਬੇਸ਼ੱਕ ਪਰਿਵਾਰ ਤੁਹਾਡੀ ਕੁੜੀ ਤੁਹਾਡਾ ਮੁੰਡਾ ਤੁਹਾਡੇ ਤੋਂ ਵੱਖਰਾ ਹੁੰਦਾ ਹੋਣ ਦਿਓ, ਉਹਨਾਂ ਦੀ ਗੱਲ ਵਿੱਚ ਨਾ ਆਓ, ਕਿਉਂਕਿ ਸਾਰੀ ਉਮਰ ਦਾ ਰੋਣਾ ਤੁਹਾਡੇ ਪੱਲੇ ਪੈਣਾ। ਸੋ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਜੇ ਬਾਣੀ ਆਪਾਂ ਪੜ੍ਹਾਂਗੇ, ਸਾਡੇ ਬੱਚੇ ਪੜ੍ਹਨਗੇ ਤੇ ਖਾਲਸਾ ਜੀ ਉਹ ਸਾਡੀ ਸੁਣਨਗੇ। ਨਹੀਂ ਤੇ ਆਉਣ ਵਾਲਾ ਸਮਾਂ ਇਹੋ ਜਿਹਾ ਕਿਸੇ ਨੇ ਪਾਣੀ ਨਹੀਂ ਜੇ ਪੁੱਛਣਾ, ਢਿੱਡੋਂ ਜੰਮਿਆਂ ਨੇ ਪਾਣੀ ਨਹੀਂ ਜੇ ਦੇਣਾ, ਕਿਸੇ ਨੇ ਦੁੱਖ ਸੁੱਖ ਦੇ ਵਿੱਚ ਖਲੋਣਾ ਨਹੀਂ ਜੇ ਤੁਹਾਡੇ। ਅਤੇ ਇਕੱਲਿਆਂ ਨੂੰ ਫਿਰ ਉਹ ਸਮਾਂ ਇਹੋ ਜਿਹਾ ਬਣ ਆਉਂਦਾ ਖਾਲਸਾ ਜੀ, ਉਸ ਵੇਲੇ ਕੁੱਤੇ ਦੀ, ਘਰ ਦੇ ਕੁੱਤੇ ਦੀ ਅਤੇ ਘਰ ਦੇ ਬਜ਼ੁਰਗ ਦੀ ਇੱਕੋ ਹਾਲਤ ਹੁੰਦੀ ਹੈ। ਅਤੇ ਬਾਬਾ ਫਰੀਦ ਸਾਹਿਬ ਦੇ ਵੀ ਵਚਨ ਆਉਂਦੇ ਆ ਵੀ ਬਿਲਕੁਲ ਸੱਚ ਗੱਲ ਆ, ਜਿੱਥੇ ਕੁੱਤਾ ਬੱਝਾ ਹੁੰਦਾ ਉੱਥੇ ਬੁੱਢੇ ਦੀ ਮੰਜੀ ਚੱਲ ਜਾਂਦੀ ਹੈ। ਇੱਦਾਂ ਹੀ ਹੁੰਦਾ। ਆਪਾਂ ਵੀ ਇਹ ਸੋਚ ਕੇ ਜ਼ਿੰਦਗੀ ਜੀਏ ਕਿ ਸਾਡੇ ਨਾਲ ਵੀ ਇੱਦਾਂ ਹੋ ਸਕਦਾ ਹੈ। ਇਸ ਕਰਕੇ ਇਹੋ ਜਿਹੀ ਮੱਤ ਆਪਣੇ ਬੱਚਿਆਂ ਨੂੰ ਦੇਈਏ। ਅਤੇ ਖਾਲਸਾ ਜੀ ਕਹਿੰਦੇ ਚਲੋ ਅਸੀਂ ਇੱਦਾਂ ਹੋ ਗਿਆ ਵਿਆਹ ਅਸੀਂ ਕੁੜੀ ਦਾ ਕਰਤਾ, ਬਾਅਦ ਵਿੱਚ ਕਿੱਥੇ ਪੈਸੇ ਕੌਣ ਦਿੰਦਾ, ਅਸੀਂ ਆਪਣੇ ਜਵਾਈ ਨੂੰ ਕਹੀਏ ਨਾ, ਅਤੇ ਉਹ ਜਿਨ੍ਹਾਂ ਲੋਕਾਂ ਨੇ ਜਿਹੜੇ ਬੰਦੇ ਨੇ ਲੈ ਕੇ ਦਿੱਤੀ ਸੀ ਗੱਡੀ, ਉਹ ਕਵੇ ਕਿਸ਼ਤਾਂ ਭਰੋ, ਸਾਡੇ ਕੋਲੇ ਕਿੱਥੇ ਕੱਖ ਵੀ ਨਹੀਂ ਸੀ। ਅਸੀਂ ਰੋਈਏ ਕਰਲੋਈਏ, ਸਾਡੇ ਘਰੋਂ ਰੋਟੀ ਵੀ ਮੁੱਕ ਗਈ, ਆਟਾ ਵੀ ਮੁੱਕ ਗਿਆ, ਅਸੀਂ ਕੀ ਕਰਨਾ ਸੀ? ਕੁੜੀਆਂ ਨੂੰ ਅਸੀਂ ਦੱਸਣ ਜੋਗੇ ਨਹੀਂ ਸੀ, ਕੁੜੀਆਂ ਸਾਡੇ ਆਉਣੋਂ ਹਟ ਗਈਆਂ, ਉਹਨਾਂ ਦੇ ਘਰ ਵਾਲੇ ਕਹਿੰਦੇ ਉੱਥੇ ਕਿੱਥੇ ਜਾ ਕੇ ਬਹਿਣਾ, ਅਸੀਂ ਨਹੀਂ ਜਾਣਾ। ਬਸ ਅਸੀਂ ਰਹਿ ਗਏ, ਮੈਂ ਰਹਿ ਗਈ, ਮੇਰਾ ਘਰ ਵਾਲਾ ਅਤੇ ਮੇਰਾ ਬੇਟਾ ਰਹਿ ਗਿਆ। ਕਹਿੰਦੇ ਵੀ ਮੇਰਾ ਘਰ ਵਾਲਾ ਵੀ ਨੌਕਰੀ ਕਿਤੇ ਲੱਗ ਗਿਆ, ਥੋੜ੍ਹੇ ਜਿਹੇ ਪੈਸੇ ਮਿਲਦੇ ਸੀ, ਬੇਟਾ ਮੇਰਾ ਦਿਹਾੜੀ 'ਤੇ ਜਾਣ ਲੱਗ ਪਿਆ, ਦਿਹਾੜੀ ਟੱਪਾ ਕਰਨ ਲੱਗ ਪਿਆ। ਜੋ ਆਉਂਦਾ ਸੀ ਉਹਨਾਂ ਘਰ ਚੱਲਦਾ ਸੀ। ਇੱਕ ਦਿਨ ਨਾ ਕੋਈ ਸੇਵਾ ਲੈਣ ਵਾਸਤੇ ਸਿੰਘ ਆਏ, ਬਜ਼ੁਰਗ ਸਿੰਘ ਸਾਰੇ ਆਏ ਅਤੇ ਆ ਕੇ ਕਹਿੰਦੇ ਮਾਤਾ ਵੀ ਪਤਾ ਨਹੀਂ ਕਿੱਥੋਂ ਦੀ ਸੇਵਾ ਕਹਿੰਦੇ ਸੀ ਵੀ ਤੁਸੀਂ ਸੇਵਾ ਦਿਓ।
ਅਤੇ ਮਾਤਾ ਕਹਿੰਦੀ ਮੈਂ ਸਾਰਾ ਘਰ ਫੋਲਿਆ, ਜਿੱਥੇ ਜਿੱਥੇ ਮਾਇਆ ਰੱਖੀ ਦੀ, ਇੱਕ ਰੁਪਈਆ ਨਹੀਂ ਮੈਨੂੰ ਲੱਭਾ, ਇੱਕ ਰੁਪਈਆ ਝੂਠ ਮਾਰਨ ਨੂੰ। ਕਹਿੰਦੀ ਮੈਂ ਬਾਹਰ ਜਾ ਕੇ ਬਾਬਿਆਂ ਦੇ ਅੱਗੇ ਹੱਥ ਜੋੜ ਕੇ ਕਿਹਾ, ਮੈਂ ਕਿਹਾ ਬਾਬਾ ਜੀ ਵੀ ਮੈਂ ਇੰਨੇ ਜੋਗੀ ਨਹੀਂ। ਮੈਂ ਇੱਕ ਗੱਲ ਵਿਸਰ ਗਿਆ, ਚਲੋ ਇਹ ਸੁਣਾ ਕੇ ਉਹ ਦੱਸਦਾ ਕਿ ਕਹਿੰਦੀ ਵੀ ਮੈਂ ਮਹਾਰਾਜ ਦੀ ਸਹੁੰ ਲੱਗੇ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮੈਂ ਦਰ ਜਾਂਦੀ ਹਾਂ ਅਤੇ ਮੈਨੂੰ ਉਹਨਾਂ ਦੀ ਕਸਮ ਲੱਗੇ ਜੇ ਸਾਡੇ ਘਰ ਵਿੱਚ ਇੱਕ ਰੁਪਈਆ ਵੀ ਹੋਵੇ, ਜੇ ਮੈਂ ਝੂਠ ਬੋਲਾਂ। ਅਤੇ ਕਹਿੰਦੇ ਉਹ ਬਜ਼ੁਰਗ ਕਹਿਣ ਲੱਗੇ ਵੀ ਤੂੰ ਸ਼ਹੀਦਾਂ ਦਾ ਨਾਂ ਲਿਆ, ਬਾਬੇ ਦੀਪ ਸਿੰਘ ਦਾ ਨਾਂ ਲਿਆ, ਬਾਬਾ ਦੀਪ ਸਿੰਘ ਤੇਰੇ ਘਰ ਨੂੰ ਭਰ ਦਊਗਾ, ਫਿਰ ਤੇਰੇ ਕੋਲ ਲੈ ਕੇ ਜਾਇਆ ਕਰਾਂਗੇ। ਉਹਨਾਂ ਨੇ ਅਰਦਾਸ ਵੀ ਕੀਤੀ। ਹੁਣ ਇਹ ਗੱਲ ਜਿਹੜੀ ਮੈਂ ਪਹਿਲਾਂ ਤੁਹਾਨੂੰ ਸੁਣਾਤੀ ਵੀ ਬਾਬੇ ਆਏ ਹਨਾ, ਇਹ ਤੋਂ ਪਹਿਲਾਂ ਮਾਤਾ ਜਿਹੜੀ ਸੀ ਸ਼ਹੀਦਾਂ ਦੇ ਘਰ ਜਾਣ ਲੱਗ ਪਈ ਸੀ। ਉਹ ਕਿਵੇਂ ਜਾਂਦੀ ਸੀ? ਕਹਿੰਦੇ ਗੁਰੂ ਘਰ ਨਾ ਇੱਕ ਮੈਂ ਜਾਂ ਦਰਸ਼ਨ ਕਰਨ ਜਾਣ ਲੱਗ ਪਈ ਸਤਿਗੁਰਾਂ ਦੇ ਵੀ ਮਹਾਰਾਜ ਕਿਰਪਾ ਕਰਨਗੇ, ਘਰ ਦੀ ਗਰੀਬੀ ਕੱਟੀ ਜਾਊਗੀ, ਕਰਜ਼ਾ ਲੱਥ ਜੂਗਾ। ਉੱਥੇ ਇੱਕ ਮਾਤਾ ਆਉਂਦੇ ਹੁੰਦੇ ਸੀ, ਬਾਹਰੋਂ ਕਿਸੇ ਪਰਿਵਾਰ ਵਿੱਚ ਆਏ ਸੀ। ਉਹਨਾਂ ਨੇ ਕਿਹਾ ਵੀ ਮੈਨੂੰ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਬਹੁਤ ਕੁਝ ਦਿੱਤਾ, ਤੂੰ ਵੀ ਜਾਇਆ ਕਰ। ਮੈਂ ਉਹਨਾਂ ਆਪਣੇ ਦੁੱਖ ਫੋਲੇ ਅਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ ਪਈ ਸਾਂ। ਉਹ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਇੱਦਾਂ ਬਾਬੇ ਆਏ ਅਤੇ ਉਹਨਾਂ ਨੇ ਮੈਨੂੰ, ਮੇਰੇ ਮੂੰਹੋਂ ਇੱਦਾਂ ਨਿਕਲਿਆ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਹਾਂ, ਮੈਨੂੰ ਉਹਨਾਂ ਦੀ ਸਹੁੰ ਲੱਗੇ ਜੇ ਮੇਰੇ ਕੋਲ ਕੋਈ ਪੈਸਾ ਹੋਵੇ। ਸੋ ਖਾਲਸਾ ਜੀ ਇਵੇਂ ਉਹਨਾਂ ਨੇ ਬਜ਼ੁਰਗਾਂ ਨੇ ਅਰਦਾਸ ਕੀਤੀ ਅਤੇ ਗੁਰੂ ਸਾਹਿਬ ਦੀ ਕਿਰਪਾ ਵਰਤੀ, ਮਹਾਰਾਜ ਨੇ ਦਇਆ ਕੀਤੀ ਅਤੇ ਮਾਤਾ ਇੱਕ ਸਾਲ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਈ। ਇੱਕ ਸਾਲ ਭਾਂਡਿਆਂ ਦੀ ਸੇਵਾ ਕਰਨੀ, ਇੱਦਾਂ ਉੱਥੇ ਜਾਣਾ, ਉੱਥੇ ਸੇਵਾ ਕਰਦੇ ਰਹਿਣਾ, ਨਾਮ ਜਪਦੇ ਰਹਿਣਾ ਅਤੇ ਸ਼ਾਮਾਂ ਨੂੰ ਉੱਥੋਂ ਮੁੜਨਾ। ਅਤੇ ਖਾਲਸਾ ਜੀ ਮਾਤਾ ਕਹਿੰਦੀ ਵੀ ਸਾਲ ਸਵਾ ਸਾਲ ਹੋ ਗਿਆ ਸੀ ਸਾਨੂੰ ਇੱਦਾਂ ਮੈਨੂੰ ਜਾਂਦੀ ਨੂੰ। ਅਤੇ ਮੈਂ ਇਹੋ ਹੀ ਕਹਿੰਦੀ ਸਾਂ, ਲੋਕੀ ਸਾਡੇ ਘਰ ਆ ਕੇ ਮੇਰੇ ਪੁੱਤ ਨੂੰ ਵੀ ਕੁੱਟਦੇ ਸੀ, ਮੇਰੇ ਘਰ ਵਾਲੇ ਨੂੰ ਵੀ ਕੁੱਟਦੇ ਸੀ, ਮੈਨੂੰ ਮਾੜਾ ਚੰਗਾ ਬੋਲਦੇ ਸੀ ਪੈਸੇ ਪੱਖੋਂ। ਅਤੇ ਕਹਿੰਦੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਮੈਂ ਰੋ ਰੋ ਕੇ ਅਰਦਾਸ ਕੀਤੀ ਕਿ ਬਾਬਾ ਜੀ ਜੇ ਇੱਦਾਂ ਰੱਖਣਾ ਤਾਂ ਚੁੱਕ ਲਓ, ਵੀ ਅਸੀਂ ਹੁਣ ਕੀ ਕਰੀਏ, ਗਰੀਬ ਹਾਂ ਕੀ ਕਰੀਏ, ਜੋ ਜ਼ਿੰਮੇਵਾਰੀਆਂ ਸੀ ਧੀਆਂ ਦੀਆਂ ਉਹ ਤਾਂ ਵਿਆਹ ਤੀਆਂ, ਹੁਣ ਕੀ ਕਰ ਲਈਏ। ਕਹਿੰਦੇ ਮਹਾਰਾਜ ਦੀ ਕੋਈ ਕਲਾ ਵਰਤਣੀ ਸੀ, ਸਤਿਗੁਰਾਂ ਨੇ ਮਿਹਰ ਕੀਤੀ। ਉਸੇ ਮਹੀਨੇ ਆਵਾਜ਼ ਆ ਗਈ, ਜਿਹੜਾ ਇਹਨਾਂ ਦਾ ਖਾਲਸਾ ਜੀ ਕੋਈ ਜਿਹੜੀ ਇਹਨਾਂ ਦੀ ਜ਼ਮੀਨ ਸੀ ਉੱਥੋਂ ਦੀ ਕੋਈ ਰੋਡ ਨਿਕਲਣਾ ਸੀ, ਉਹ ਰੋਡ ਵਿੱਚ ਆ ਗਈ। ਅਤੇ ਉਹ ਹੁਣ ਪਤਾ ਨਹੀਂ ਖਾਲਸਾ ਜੀ ਉਹ ਕਿਹੜਾ ਰੋਡ ਹੈ ਇਹਨਾਂ ਦੇ ਲਾਗੋਂ ਲੰਘਦਾ, ਜਾਂ ਤਾਂ ਵੱਡੇ ਰੋਡ ਦੀ ਇਹ ਗੱਲ ਕਰਦੇ ਜਿੱਥੇ ਇਹਨਾਂ ਦੀ ਜ਼ਮੀਨ ਸੀ, ਕਿਉਂਕਿ ਬਹੁਤ ਸਾਰੇ ਰੋਡ ਖਾਲਸਾ ਜੀ ਆ ਤੁਸੀਂ ਅੰਮ੍ਰਿਤਸਰ ਵੇਰਕੇ ਵਾਲੀ ਸਾਈਡ ਵੇਖੋ, ਸਾਰਾ ਹੀ ਪਹਿਲਾਂ ਇਹ ਉਜਾੜ ਹੁੰਦਾ ਸੀ, ਬਟਾਲਾ ਹਾਈਵੇ ਨਿਕਲਿਆ ਅਤੇ ਲੋਕਾਂ ਨੂੰ ਅਰਬਾਂ ਖਰਬਾਂ ਪਤੀ ਉੱਥੇ ਬਣਾ ਤਾ। ਅਤੇ ਹੁਣ ਵੀ ਜਿਹੜਾ ਕਟੜਾ ਹਾਈਵੇ ਨਿਕਲਦਾ ਇਹਦੇ ਉੱਤੇ ਵੀ ਲੋਕਾਂ ਨੂੰ ਬਹੁਤ ਪੈਸਾ, ਸਾਡੇ ਨਕੋਦਰ ਵੱਲ ਇੱਧਰ ਸਾਰੇ ਬਹੁਤ ਜ਼ਿਆਦਾ ਲੋਕਾਂ ਨੂੰ ਪੈਸਾ ਮਿਲਿਆ, ਚਲੋ ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ। ਉਹ ਕਹਿੰਦੇ ਉਸੇ ਮਹੀਨੇ ਆਵਾਜ਼ ਆਈ ਵੀ ਇੱਥੋਂ ਰੋਡ ਨਿਕਲਣਾ, ਵੀ ਸਾਰੀ ਜਿਹੜੀ ਜ਼ਮੀਨ ਆ ਉਹ ਉਹਨਾਂ ਨੇ ਲੈ ਲੈਣੀ। ਅਤੇ ਉਹ ਇਹਨਾਂ ਦਾ ਜਿਹੜਾ ਕਿੱਲਾ ਸੀ ਖਾਲਸਾ ਜੋ ਵਿੱਚ ਆਉਂਦਾ ਸੀ। ਅਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਮਿਹਰ ਕੀਤੀ ਅਤੇ ਬਤਾਲੀ ਲੱਖ ਰੁਪਈਆ ਖਾਲਸਾ ਜੀ ਇਹਨਾਂ ਨੂੰ ਉਦੋਂ ਉੱਥੋਂ ਮਿਲਿਆ।
ਇੰਨੇ ਪੈਸੇ ਇਹਨਾਂ ਨੂੰ ਕਿ ਮਾਤਾ ਕਹਿੰਦੀ ਵੀ ਬਾਬਾ ਦੀਪ ਸਿੰਘ ਸਾਹਿਬ ਨੇ ਸਾਡੀ ਸੁਣੀ, ਅਸੀਂ ਸਾਰੇ ਪੈਸੇ ਲਾਹ ਕੇ, ਸਾਰੇ ਕਰਜ਼ੇ ਲਾਹ ਕੇ ਪੈਸੇ ਜਮ੍ਹਾਂ ਕਰ ਜਮ੍ਹਾਂ ਕਰਾਤੇ, ਪੁੱਤ 'ਤੇ ਪੈਸੇ ਲਾ ਕੇ ਮਹਾਰਾਜ ਦੀ ਕਿਰਪਾ ਨਾਲ ਉਹਨੂੰ ਦੁਬਈ ਭੇਜਤਾ, ਉਹਨੇ ਉੱਥੇ ਟਰਾਲੇ ਦਾ ਲਾਇਸੈਂਸ ਬਣਾ ਲਿਆ। ਸਾਰੀ ਕਿਰਪਾ ਸ਼ਹੀਦਾਂ ਦੀ ਵਰਤੀ, ਜਿਹੜੇ ਸਾਡੇ ਘਰ ਵਿੱਚ ਕੋਈ ਆਉਂਦਾ ਨਹੀਂ ਸੀ, ਜਦੋਂ ਇੱਦਾਂ ਪਤਾ ਲੱਗਾ ਸਾਰੇ ਆ ਕੇ ਢੁਕਣ ਲੱਗ ਪਏ, ਸਾਰੀਆਂ ਕੁੜੀਆਂ ਆਉਣ ਲੱਗ ਪਈਆਂ, ਸਾਰੇ ਜਵਾਈ ਆਉਣ ਲੱਗ ਪਏ। ਐਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਸਾਡੀ ਗਰੀਬੀ ਕੱਟੀ ਖਾਲਸਾ ਜੀ। ਮਾਤਾ ਕਹਿੰਦੀ ਮੈਂ ਸ਼ਹੀਦਾਂ ਦੇ ਦਰ ਸ਼ਰਧਾ ਨਾਲ ਜਾਂਦੀ ਰਹੀ, ਇੱਕ ਦਿਨ ਨਹੀਂ ਮਨ ਵਿੱਚ ਆਇਆ ਵੀ ਮੈਨੂੰ ਨਹੀਂ ਦੇਣ ਡਿਆ, ਸਾਲ ਹੋ ਗਿਆ, ਮੈਂ ਕੀ ਕਰਨਾ ਏਡੀ ਦੂਰ ਜਾ ਕੇ, ਅਤੇ ਮੈਂ ਪੈਸੇ ਬਚਾ ਬਚਾ ਕੇ ਉੱਥੇ ਜਾਣਾ। ਅਤੇ ਐਵੇਂ ਖਾਲਸਾ ਜੀ ਮਹਾਰਾਜ ਦੀ ਕਿਰਪਾ ਵਰਤੀ, ਸ਼ਹੀਦਾਂ ਨੇ ਮਿਹਰ ਕੀਤੀ ਅਤੇ ਬਾਬਾ ਦੀਪ ਸਿੰਘ ਸਾਹਿਬ ਨੇ ਉਹ ਜਿਹੜੀ ਜ਼ਮੀਨ ਸੀ ਜਿਹੜੀ ਇਹ ਵੇਚਣੀ ਲਾਉਂਦੇ ਸੀ, ਵਿਕਦੀ ਨਹੀਂ ਸੀ, ਲੈਂਦਾ ਹੀ ਕੋਈ ਨਹੀਂ ਸੀ, ਨਾ ਉੱਥੇ ਮੋਟਰ ਸੀ, ਨਾ ਕੋਈ ਲੈਣ, ਨਾ ਕਿਸੇ ਕੋਲ ਪਾਣੀ ਮੰਗ ਕੇ ਪੈਸੇ ਪੈ ਉੱਥੇ ਪੈਲੀ ਪਾਣੀ ਲਾਉਂਦੇ ਸੀ। ਅਤੇ ਐਵੇਂ ਖਾਲਸਾ ਜੀ ਸਤਿਗੁਰਾਂ ਨੇ ਦਇਆ ਕੀਤੀ, ਮਿਹਰ ਕੀਤੀ ਅਤੇ ਉਹ ਇੰਨਾ ਮਹਿੰਗਾ ਕਿੱਲਾ ਵਿਕਿਆ ਅਤੇ ਮਹਾਰਾਜ ਨੇ ਦਇਆ ਕੀਤੀ। ਸੋ ਇਵੇਂ ਦੀ ਹੱਡ ਬੀਤੀ ਖਾਲਸਾ ਜੀ ਇੱਕ ਦਾਸ ਕੋਲੇ ਹੋਰ ਹੈ, ਜਿਹੜੀ ਆ ਆਪਣਾ ਆ ਰੋਡ ਨਿਕਲਿਆ ਇੱਥੋਂ ਰਈਏ ਤੋਂ ਜਾਣਾ ਜਿਹੜਾ ਖਾਲਸਾ ਜੀ ਬਟਾਲੇ ਨੂੰ, ਅਤੇ ਇੱਥੇ ਵੀ ਇੱਕ ਗਰੀਬ ਪਰਿਵਾਰ ਦੀ ਹੱਡ ਬੀਤੀ ਮਹਾਰਾਜ ਦੀ ਕਿਰਪਾ ਨਾਲ ਕਾਫੀ ਦਿਨਾਂ ਦੀ ਆਈ ਆ ਅਤੇ ਉਹ ਵੀ ਆਪ ਜੀ ਨੂੰ ਸੁਣਾਵਾਂਗਾ। ਉਹ ਵੀ ਖਾਲਸਾ ਜੀ ਬੜੀ, ਉਹਨਾਂ ਦੀ ਵੀ ਇੱਦਾਂ ਹੀ ਜ਼ਮੀਨ ਨਿਕਲੀ। ਪਹਿਲਾਂ ਉਹ ਪਰੇ ਦੀ ਘੁੰਮਦਾ ਸੀ ਰੋਡ ਅਤੇ ਸ਼ਹੀਦਾਂ ਦੇ ਚਰਨਾਂ ਵਿੱਚ ਜਾਂਦੇ ਰਹੇ ਅਤੇ ਸ਼ਹੀਦਾਂ ਨੇ ਖਾਲਸਾ ਜੀ ਫਿਰ ਉੱਥੋਂ ਦੀ ਖੇਡ ਵਰਤਾਤੀ ਅਤੇ ਉਹ ਵਿਚਾਰੇ ਚੜ੍ਹਦੀ ਕਲਾ 'ਚ ਹੋ ਗਏ, ਉਹ ਵੀ ਆਪ ਜੀ ਨੂੰ ਸੁਣਾਵਾਂਗੇ। ਸੋ ਐਵੇਂ ਖਾਲਸਾ ਜੀ ਮਾਤਾ ਕਹਿੰਦੀ ਸਾਡੀ ਸਾਰੀ ਗਰੀਬੀ ਮਹਾਰਾਜ ਨੇ ਦੂਰ ਕੀਤੀ, ਜੋ ਲੈਣ ਦੇਣ ਸੀ ਸਭ ਕੁਝ ਸਾਡਾ ਲੱਥ ਗਿਆ, ਪੈਸੇ ਲਾ ਕੇ ਅਸੀਂ ਪੁੱਤ ਨੂੰ ਬਾਹਰ ਭੇਜਿਆ, ਉਹਨੇ ਲਾਇਸੈਂਸ ਕਰ ਲਿਆ, ਹੁਣ ਉੱਥੋਂ ਕਮਾਈ ਕਰਕੇ ਭੇਜਦਾ, ਉਹ ਸਾਡੇ ਕੋਲ ਪੈਸੇ ਅਜੇ ਵੀ ਸੇਵ ਸਤਿਗੁਰਾਂ ਦੀ ਕਿਰਪਾ ਨਾਲ। ਹੁਣ ਜਿਹੜਾ ਕੋਈ ਆਉਂਦਾ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ ਹਾਂ, ਸੇਵਾ ਕਰਦੇ ਹਾਂ ਅਤੇ ਖੁੱਲ੍ਹੀ ਜਿਹੜੀ ਮਾਇਆ ਉਹਨਾਂ ਨੂੰ ਦਿੰਦੇ ਹਾਂ। ਇਸੇ ਕਰਕੇ ਖਾਲਸਾ ਜੀ ਸਤਿਗੁਰਾਂ ਦੇ ਘਰ ਬਹੁਤ ਕੁਛ ਹੈ, ਪਰ ਸ਼ਰਧਾ ਰੱਖਣੀ ਪੈਂਦੀ ਹੈ, ਭਾਵਨਾ ਦੇ ਨਾਲ ਮਿਲਦਾ। ਜਿਹੜੇ ਭਾਵਨਾ ਰੱਖਦੇ ਆ ਉਹਨਾਂ ਨੂੰ ਸਭ ਕੁਝ ਮਿਲਦਾ। ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਅਤੇ ਦਾਸ ਖਾਲਸਾ ਜੀ ਭੁੱਲਣਹਾਰਾ, ਕਈਆਂ ਦੇ ਮੇਰੇ ਕੋਲੋਂ ਰਿਪਲਾਈ ਨਹੀਂ ਹੁੰਦੇ ਮੈਸੇਜ ਦੇ, ਖਾਲਸਾ ਜੀ ਬਿਜ਼ੀ ਹੁੰਦੇ ਆ, ਬਹੁਤ ਕਾਰਜ ਆ, ਇੱਕ ਸਿਹਤ ਥੋੜ੍ਹੀ ਜਿਹੀ ਢਿੱਲੀ ਸੀਗੀ, ਉਹਦੇ ਕਰਕੇ ਵੀ ਦਾਸ ਮਾਫੀ ਚਾਹੁੰਦਾ। ਅਤੇ ਜੇ ਭਾਈ ਕਿਸੇ ਨੂੰ ਕੋਈ ਗੁੱਸਾ ਲੱਗਦਾ ਦਾਸ ਨਾਲ ਤਾਂ ਉਹ ਚਾਰ ਗਾਲਾਂ ਮਨ 'ਚ ਕੱਢ ਲਿਆ ਕਰੋ, ਕੋਈ ਗੱਲ ਨਹੀਂ, ਅਤੇ ਮਹਾਰਾਜ ਕਿਰਪਾ ਕਰਨ, ਪਰ ਗੁੱਸੇ ਨਾ ਹੋਇਆ ਕਰੋ, ਕਿਉਂਕਿ ਤੁਸੀਂ ਸੰਗਤ ਹੋ ਗੁਰੂ ਕੀ, ਅਤੇ ਸੰਗਤ ਗੁੱਸੇ ਹੋ ਗਈ ਅਤੇ ਰੱਬ ਗੁੱਸੇ ਹੋ ਜਾਂਦਾ। ਇਸ ਕਰਕੇ ਦਾਸ ਕੋਲੇ ਜਿੰਨੀ ਕੁ ਸੇਵਾ ਹੁੰਦੀ ਹੈ ਉਨੀ ਕੁ ਕਰੀ ਜਾਂਦਾ। ਜਿਨ੍ਹਾਂ ਦੇ ਨਹੀਂ ਰਿਪਲਾਈ ਹੁੰਦੇ ਉਹਨਾਂ ਕੋਲੋਂ ਮੈਂ ਮਾਫੀ ਮੰਗਦਾ। ਮੈਂ ਕੋਸ਼ਿਸ਼ ਕਰਾਂਗਾ ਜ਼ਰੂਰ ਮੈਂ ਰਿਪਲਾਈ ਕਰ ਸਕਾਂ। ਮੇਰੇ ਕੋਲੇ ਖਾਲਸਾ ਜੀ ਸਿਰਫ ਸ਼ਾਮਾਂ ਨੂੰ ਅੱਧਾ ਘੰਟਾ ਹੁੰਦਾ, ਉਹਦੇ ਵਿੱਚ ਮੈਂ ਇੰਨੇ ਬੰਦਿਆਂ ਦੇ ਰਿਪਲਾਈ ਨਹੀਂ ਕਰ ਸਕਦਾ। ਅਤੇ ਮਹਾਰਾਜ ਕਿਰਪਾ ਕਰਨ, ਅਗਾਂਹ ਥੋੜ੍ਹਾ ਜਿਹਾ ਸਮਾਂ ਵੇਖ ਕੇ ਨਾ ਆਪਾਂ ਕੋਸ਼ਿਸ਼ ਕਰਿਆ ਕਰਾਂਗੇ, ਸ਼ਾਮਾਂ ਨੂੰ ਥੋੜ੍ਹਾ ਜਿਹਾ ਲਾਈਵ ਹੋਇਆ ਕਰਾਂਗੇ, ਉਹਦੇ ਵਿੱਚ ਜੇ ਕੋਈ ਸੰਗਤ ਦਾ ਸਵਾਲ ਹੋਵੇ ਉਹਦਾ ਜਵਾਬ ਦਿਆ ਕਰਾਂਗੇ। ਆਪ ਜੀ ਕਮੈਂਟ ਕਰ ਦਿਆ ਕਰੋ ਜਾਂ ਜਿਹਦੀ ਕੋਈ ਗੱਲ ਆ ਉਹਦਾ ਵੀ ਜਵਾਬ ਦੇ ਦਿਆ ਕਰਾਂਗੇ। ਸਤਿਗੁਰੂ ਮਿਹਰਾਂ ਕਰਨ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਮਹਾਰਾਜ ਸਾਰਿਆਂ ਨੂੰ ਆਨੰਦ ਖੇੜਾ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ, ਅੰਮ੍ਰਿਤ ਵੇਲਾ ਬਖਸ਼ਣ। ਮਹਾਰਾਜ ਦਇਆ ਕਰਨ, ਸਾਰਿਆਂ ਦੇ ਔਗਣ ਮੇਟ ਕੇ ਆਪਣੀ ਚਰਨੀ ਲਾਉਣ। ਮਹਾਰਾਜ ਦਾ ਨਾਮ ਹੀ ਆਪਾਂ ਨੂੰ ਪ੍ਰਾਪਤ ਹੋਵੇ, ਨਾਮ ਦੇ ਵਿੱਚ ਖਾਲਸਾ ਜੀ ਸਾਰੇ ਸੁੱਖ ਹਨ। ਸੱਚੇ ਪਾਤਸ਼ਾਹ ਦਇਆ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।